ਸਵੇਰ ਦਾ ਟਾਈਮ ਨਾਲੇ ਦੇਖੋ, ਸਵੇਰੇ ਆ ਕੇ ਜਿਹੜਾ ਦੱਸਦੇ ਕਿ ਦੁਕਾਨ ਖੋਲ੍ਹਦੇ ਆ ਤੇ ਉਸ ਤੋਂ ਪਹਿਲਾਂ ਹੀ ਜਿਹੜੀ ਆ ਦੱਸਦੇ ਕਿ ਇੱਥੇ ਆ ਕੇ ਉਹਨਾਂ ਨੇ ਇਹਨਾਂ ਲੋਕਾਂ ਨੂੰ ਜਿਹੜਾ ਨਿਸ਼ਾਨਾ ਬਣਾ ਲਿਆ ਹੋਇਆ ਨਾ ਭੋਲੇ ਭਾਲੇ ਲੋਕਾਂ ਨੂੰ।
ਕਿੰਨੇ ਵਜੇ ਕੀ ਤੁਹਾਨੂੰ ਕਾਲ ਆਂਦੀ ਹੈ, ਕੀ ਮਾਮਲਾ ਹੈ?
ਮੈਨੂੰ 10:50 ਤੇ ਆਂਦੀ, ਮੈਂ 10:55 ਤੇ ਮੈਂ ਪਹੁੰਚ ਗਿਆ ਸੀ ਇੱਥੇ ਮੌਕੇ।
ਅੱਛਾ ਜੀ, ਕੀ ਦੁਕਾਨ ਹੈ, ਕੀ ਹੋਇਆ ਸੀ?
ਹਾਂਜੀ, ਇੱਥੇ ਉਹ ਬੈਠਾ ਸੀ ਲੜਕਾ ਤੇ ਉਹ ਕਹਿੰਦਾ ਵੀ ਤਿੰਨ ਲੜਕੇ ਆਏ, ਮੂੰਹ ਢੱਕੇ ਸੀ ਇਹਨਾਂ ਨੇ।
ਜੀ। ਹਾਂ
ਆਉਂਦੇ ਪਹਿਲਾਂ ਮੈਨੂੰ ਪਿਸਤੌਲ ਮੇਰੇ ਪੁੱਟ ਵੀ ਰੱਖਤਾ, ਮੁੜ ਕੇ ਭੰਨ ਤੋੜ ਕਰਕੇ ਗਹਿਣੇ ਲੈ ਗਏ ਸਾਰੇ ਚੱਕ ਕੇ ਜੀ।
ਹਾਂ, ਅੱਛਾ ਜੀ, ਕਿੰਨਾ ਗਹਿਣਾ ਲੈ ਕੇ ਗਏ ਨੇ, ਕੀ ਕੀ ਲੈ ਕੇ ਗਏ?
ਹਾਂਜੀ, ਹਜੇ ਉਹ ਅੰਦਾਜ਼ਾ ਲਾ ਕੇ ਦੱਸ ਰਿਹਾ ਸਾਨੂੰ ਕਿੰਨੇ ਐਸਟੀਮੇਟ, ਫਿਰ ਉਸ ਹਿਸਾਬ ਨਾਲ ਕਰਾਂਗੇ।
ਅੱਛਾ ਜੀ, ਦੁਕਾਨ ਦਾ ਨਾਮ ਕੀ ਹੈਗਾ?
ਵਿਜੇ ਜਿਊਲਰ ਜੀ।
ਮਾਲਕ ਕੌਣ ਸੀ ਇੱਥੇ ਬੈਠ?
ਇੱਥੇ ਵੀ ਨਿਕਲ ਸਕਦਾ ਲੜਕਾ ਉਹਨਾਂ ਦਾ ਬੈਠਾ।
ਮਾਲਕ ਹੀ ਸੀ। ਸਰ, ਦੇਖਿਆ ਜਾਂਦਾ ਅਕਸਰ ਦਿਨ ਦਿਹਾੜੇ ਕਿਹੜੇ ਭੀੜ ਭਾੜਲਾ ਇਲਾਕਾ ਵਾ, ਕੁਛ ਹੀ ਦੂਰੀ ਥਾਣਾ ਚੋਰਾਂ ਨੇ, ਜਿਸ ਦੇ ਵਿੱਚ ਕੈਮਰੇ ਦੇ ਵਿੱਚ ਆਇਆ ਕੁਛ?
ਚੈੱਕ ਕਰ ਰਹੇ ਹਾਂ ਜੀ, ਚੈੱਕ ਕਰ ਰਹੇ ਹਾਂ, ਚੈੱਕ।
ਹਾਂਜੀ, ਕੈਮਰੇ 'ਚ ਆਏ?
ਹਾਂਜੀ, ਕੈਮਰੇ 'ਚ ਆਏ ਚ ਤਿੰਨ ਜਣੇ ਜੀ।
ਕਿੰਨੇ ਜਾਣੇ ਸੀ ਜੀ?
ਹਾਂਜੀ, ਹੁਣ ਜਾਂਚ ਕਰ ਰਹੇ ਹਾਂ ਜੀ, ਜਾਂਚ ਕਰ ਰਹੇ ਹਾਂ ਸਰ।
ਕੀ ਮਾਮਲਾ ਦਰਜ ਕੀਤਾ ਜਾ ਰਿਹਾ? ਹਾਂਜੀ,
ਹਾਂਜੀ,
ਕੀ ਨਾਮ ਹੈ ਤੁਹਾਡਾ?
ਦੀਪਕ।
ਦੀਪਕ ਜੀ, ਕੀ ਗੱਲ ਹੋਈ, ਕਿੰਨੇ ਵਜੇ ਕਰੀਬ ਤੁਹਾਨੂੰ ਪਤਾ ਲੱਗਦਾ?
ਮੈਂ ਤੇ 10:30 ਆਪਣੀ ਸ਼ਾਪ ਤੇ ਜਾਂਦਾ, ਮੈਨੂੰ ਸ਼ਾਪ ਤੇ ਮੈਂ ਪਹੁੰਚਿਆ, ਉੱਥੇ ਮੈਂ ਵਾਪਸ ਆਇਆ ਕਿ ਮੇਰਾ ਭਤੀਜਾ ਆਂਦਾ ਸਵੇਰੇ ਦੁਕਾਨ ਖੋਲਣ, ਉਹ 10:15, 10:30 ਵਜੇ ਦੇ ਵਿੱਚ ਵਿੱਚ ਸ਼ਾਪ ਖੋਲਦਾ ਉਹ।
ਹਾਂ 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 ਹਾਂ
10:45 ਦੇ ਵਿੱਚ ਵਿੱਚ ਉਹ ਬੰਦੇ ਆ ਗਏ ਤਿੰਨ, ਉਹਨੂੰ ਗਨ ਪੁਆਇੰਟ ਤੇ ਅੰਦਰ ਲੈ ਲਿਆ ਸਾਰਾ।
ਹਾਂ,
ਉਸ ਤੋਂ ਬਾਅਦ ਉਹਦੇ ਕੋਲੋਂ ਮਾਲ ਲੁੱਟ ਕੇ ਲੈ ਗਏ,
ਕੀ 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 ਲੈ ਕੇ ਗਏ
ਗੋਲਡ ਹੀ ਲੈ ਕੇ ਗਏ ਆ। ਉਸ ਤੋਂ ਬਾਅਦ ਵੇਚਦੇ ਆ।
ਜੀ? ਹਾਂਜੀ, ਕੈਸ਼ ਵੀ ਸੀ?
ਕੈਸ਼ ਵੀ ਸੀਗਾ।
ਕਿੰਨੇ ਜਾਣੇ ਸੀ?
ਤੁਸੀਂ ਸਾਈਡ ਤੇ ਆਇਓ ਉਧਰ।
ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀਗੇ।
ਅੱਛਾ ਜੀ, ਉਹਨਾਂ ਕੋਲ ਹਥਿਆਰ ਵੀ ਸੀ?
ਹਾਂ, ਹਥਿਆਰ ਵੀ, ਰਿਵਾਲਵਰਾਂ ਸੀਗੀਆਂ।
ਕੀ ਕਿਹੜੇ ਕਿਹੜੇ ਹਥਿਆਰ ਸੀ? ਤੇ ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ, ਮੌਕੇ ਤੇ ਪੁਲਿਸ ਆ ਗਈ।
ਸਵੇਰ ਦਾ ਟਾਈਮ ਨਾਲੇ ਦੇਖੋ, ਸਵੇਰੇ ਆ ਕੇ ਜਿਹੜਾ ਦੱਸਦੇ ਕਿ ਦੁਕਾਨ ਖੋਲ੍ਹਦੇ ਆ ਤੇ ਉਸ ਤੋਂ ਪਹਿਲਾਂ ਹੀ ਜਿਹੜੀ ਆ ਦੱਸਦੇ ਕਿ ਲੁੱਟ ਉਹਨਾਂ ਨੇ ਸੋਚ ਲਈ ਸੀਗੀ ਕਿ ਅੱਜ ਕਰਨੀ ਹੀ ਕਰਨੀ ਹੈ ਕਿਤੇ। ਇੱਥੇ ਆ ਕੇ ਉਹਨਾਂ ਨੇ ਇਹਨਾਂ ਲੋਕਾਂ ਨੂੰ ਜਿਹੜਾ ਨਿਸ਼ਾਨਾ ਬਣਾ ਲਿਆ ਹੋਇਆ ਨਾ, ਭੋਲੇ ਭਾਲੇ ਲੋਕਾਂ ਨੂੰ ਨਿਸ਼ਾਨਾ ਬਣਾ ਕੇ ਇੱਥੋਂ ਚੋਰ ਆ ਜਿਹੜੇ ਰਫੂ ਚੱਕਰ ਹੋ ਗਏ ਹੋਏ ਆ। ਪਤਾ ਨਹੀਂ ਉਹਨਾਂ ਨੂੰ ਕਿੱਥੋਂ ਇੰਨੀ ਹਿੰਮਤ ਪੈਂਦੀ ਹੈ, ਕਿਉਂ ਇੰਨਾ ਜਿਗਰਾ ਲਿਆਉਂਦੇ ਆਪਣਾ, ਕਿੱਥੋਂ ਲਿਆਉਂਦੇ ਜਿਗਰਾ। ਹਥਿਆਰ ਸ਼ਰੇਆਮ ਲੈ ਕੇ ਘੁੰਮ ਰਹੇ ਆ, ਪੁਲਿਸ ਦਾ ਉਹਨਾਂ ਨੂੰ ਬਿਲਕੁਲ ਖੌਫ ਨਹੀਂ ਹੈ। ਪੁਲਿਸ ਆ ਜਿਹੜੀ ਹੁਣ ਹਰਕਤ ਦੇ ਵਿੱਚ ਆ ਗਈ ਹੋਈ ਹੈ। ਨਾਲ ਦੀ ਨਾਲ ਦੱਸਦੀ ਕਿ ਸੀਏ ਦੀਆਂ ਟੀਮਾਂ ਤੇ ਹੋਰ ਜਿਹੜੇ ਥਾਣੇ ਦੀ ਪੁਲਿਸ ਹੈ ਇਸ ਵਕਤ ਉਰੇ ਪਹੁੰਚ ਗਈ ਹੋਈ ਹੈ ਤੇ ਗੱਲਬਾਤ ਜਿਹੜੀ ਉਹਨਾਂ ਵੱਲੋਂ।
ਕਿੰਨੇ ਵਜੇ ਕੀ ਤੁਹਾਨੂੰ ਕਾਲ ਆਂਦੀ ਹੈ, ਕੀ ਮਾਮਲਾ ਹੈ?
ਮੈਨੂੰ 10:50 ਤੇ ਆਂਦੀ, ਮੈਂ 10:55 ਤੇ ਮੈਂ ਪਹੁੰਚ ਗਿਆ ਸੀ ਇੱਥੇ ਮੌਕੇ।
ਅੱਛਾ ਜੀ, ਕੀ ਦੁਕਾਨ ਹੈ, ਕੀ ਹੋਇਆ ਸੀ?
ਹਾਂਜੀ, ਇੱਥੇ ਉਹ ਬੈਠਾ ਸੀ ਲੜਕਾ ਤੇ ਉਹ ਕਹਿੰਦਾ ਵੀ ਤਿੰਨ ਲੜਕੇ ਆਏ, ਮੂੰਹ ਢੱਕੇ ਸੀ ਇਹਨਾਂ ਨੇ।
ਜੀ। ਹਾਂ
ਆਉਂਦੇ ਪਹਿਲਾਂ ਮੈਨੂੰ ਪਿਸਤੌਲ ਮੇਰੇ ਪੁੱਟ ਵੀ ਰੱਖਤਾ, ਮੁੜ ਕੇ ਭੰਨ ਤੋੜ ਕਰਕੇ ਗਹਿਣੇ ਲੈ ਗਏ ਸਾਰੇ ਚੱਕ ਕੇ ਜੀ।
ਹਾਂ, ਅੱਛਾ ਜੀ, ਕਿੰਨਾ ਗਹਿਣਾ ਲੈ ਕੇ ਗਏ ਨੇ, ਕੀ ਕੀ ਲੈ ਕੇ ਗਏ?
ਹਾਂਜੀ, ਹਜੇ ਉਹ ਅੰਦਾਜ਼ਾ ਲਾ ਕੇ ਦੱਸ ਰਿਹਾ ਸਾਨੂੰ ਕਿੰਨੇ ਐਸਟੀਮੇਟ, ਫਿਰ ਉਸ ਹਿਸਾਬ ਨਾਲ ਕਰਾਂਗੇ।
ਅੱਛਾ ਜੀ, ਦੁਕਾਨ ਦਾ ਨਾਮ ਕੀ ਹੈਗਾ?
ਵਿਜੇ ਜਿਊਲਰ ਜੀ।
ਮਾਲਕ ਕੌਣ ਸੀ ਇੱਥੇ ਬੈਠ?
ਇੱਥੇ ਵੀ ਨਿਕਲ ਸਕਦਾ ਲੜਕਾ ਉਹਨਾਂ ਦਾ ਬੈਠਾ।
ਮਾਲਕ ਹੀ ਸੀ। ਸਰ, ਦੇਖਿਆ ਜਾਂਦਾ ਅਕਸਰ ਦਿਨ ਦਿਹਾੜੇ ਕਿਹੜੇ ਭੀੜ ਭਾੜਲਾ ਇਲਾਕਾ ਵਾ, ਕੁਛ ਹੀ ਦੂਰੀ ਥਾਣਾ ਚੋਰਾਂ ਨੇ, ਜਿਸ ਦੇ ਵਿੱਚ ਕੈਮਰੇ ਦੇ ਵਿੱਚ ਆਇਆ ਕੁਛ?
ਚੈੱਕ ਕਰ ਰਹੇ ਹਾਂ ਜੀ, ਚੈੱਕ ਕਰ ਰਹੇ ਹਾਂ, ਚੈੱਕ।
ਹਾਂਜੀ, ਕੈਮਰੇ 'ਚ ਆਏ?
ਹਾਂਜੀ, ਕੈਮਰੇ 'ਚ ਆਏ ਚ ਤਿੰਨ ਜਣੇ ਜੀ।
ਕਿੰਨੇ ਜਾਣੇ ਸੀ? ਜੀ।
ਹਾਂਜੀ, ਹੁਣ ਜਾਂਚ ਕਰ ਰਹੇ ਹਾਂ ਜੀ, ਜਾਂਚ ਕਰ ਰਹੇ ਹਾਂ ਸਰ।
ਕੀ ਮਾਮਲਾ ਦਰਜ ਕੀਤਾ ਜਾ ਰਿਹਾ? ਹਾਂਜੀ,
ਹਾਂਜੀ।
ਕੀ ਨਾਮ ਹੈ ਤੁਹਾਡਾ?
ਦੀਪਕ।
ਦੀਪਕ ਜੀ, ਕੀ ਗੱਲ ਹੋਈ, ਕਿੰਨੇ ਵਜੇ ਕਰੀਬ ਤੁਹਾਨੂੰ ਪਤਾ ਲੱਗਦਾ?
ਮੈਂ ਤੇ 10:30 ਆਪਣੀ ਸ਼ਾਪ ਤੇ ਜਾਂਦਾ, ਮੈਨੂੰ ਸ਼ਾਪ ਤੇ ਮੈਂ ਪਹੁੰਚਾ, ਉੱਥੇ ਮੈਂ ਵਾਪਸ ਆਇਆ ਕਿ ਮੇਰਾ ਭਤੀਜਾ ਆਂਦਾ ਸਵੇਰੇ ਦੁਕਾਨ ਖੋਲਣ, ਉਹ 10:15 10:30 ਵਜੇ ਦੇ ਵਿੱਚ ਵਿੱਚ ਸ਼ਾਪ ਖੋਲਦਾ ਉਹ।
ਹਾਂ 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 ਹਾਂ
10:45 ਦੇ ਵਿੱਚ ਵਿੱਚ ਉਹ ਬੰਦੇ ਆ ਗਏ ਤਿੰਨ, ਉਹਨੂੰ ਗਨ ਪੁਆਇੰਟ ਤੇ ਅੰਦਰ ਲੈ ਲਿਆ ਸਾਰਾ।
ਹਾਂ।
ਉਸ ਤੋਂ ਬਾਅਦ ਉਹਦੇ ਕੋਲੋਂ ਮਾਲ ਲੁੱਟ ਕੇ ਲੈ ਗਏ।
ਕੀ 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 ਲੈ ਕੇ ਜਾਏ?
ਗੋਲਡ ਹੀ ਲੈ ਕੇ ਗਏ ਆ, ਉਸ ਤੋਂ ਬਾਅਦ ਵੇਚਦੇ ਆ।
ਜੀ ਜੀ, ਹਾਂਜੀ, ਕੈਸ਼ ਵੀ ਸੀ?
ਕੈਸ਼ ਵੀ ਸੀਗਾ।
ਕਿੰਨੇ ਜਾਣੇ ਸੀ?
ਤੁਸੀਂ ਸਾਈਡ ਤੇ ਆਇਓ ਉਧਰ।
ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀਗੇ।
ਅੱਛਾ ਜੀ, ਉਹਨਾਂ ਕੋਲ ਹਥਿਆਰ ਵੀ ਸੀ?
ਹਾਂ, ਹਥਿਆਰ ਵੀ, ਰਿਵਾਲਵਰਾਂ ਸੀਗੀਆਂ।
ਕੀ ਕਿਹੜੇ ਕਿਹੜੇ ਹਥਿਆਰ ਸੀ? ਤੇ ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ, ਮੌਕੇ ਤੇ ਪੁਲਿਸ ਆ ਗਈ।